ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ? ਬਹੁਤ ਟਾਈਮ ਬਾਅਦ ਵਲੌਗ ਬਣਾਉਣ ਲੱਗੇ ਆ। ਆਪਾਂ ਵੀ ਚੰਡੀਗੜ੍ਹੋਂ ਆ ਕੇ ਪਿੰਡ ਅੱਜ ਆਏ ਦੁਪਹਿਰੇ ਤਿੰਨ ਵਜੇ। ਝੋਨੇ ਦੀਆਂ ਬਿਲਕੁਲ ਤਿਆਰੀਆਂ ਨੇ। ਅੱਜ ਸ਼ਾਮ ਨੂੰ ਬੰਦੇ ਪਨੀਰੀ ਪੱਟਣਗੇ। ਟਰੈਕਟਰ ਮਗਰ ਹਲ ਪਾਏ ਖੜੇ ਆ ਤੇ ਹੁਣ ਆਪਾਂ ਚੱਲੇ ਆ ਸੁਹਾਗਾ ਵਾਹੁਣ। ਤੁਸੀਂ ਦੱਸੋ ਵੀ ਝੋਨਾ ਲਾ ਲਿਆ, ਕਦੋਂ ਲਾਉਣਾ, ਕੀ ਹਿਸਾਬ ਕਿਤਾਬ ਆ, ਕਿਵੇਂ ਚੱਲੀ ਜਾਂਦਾ? ਹੋਰ ਬਾਕੀ ਸਾਰੇ ਠੀਕ ਠਾਕ ਹੋ? ਗਰਮੀ ਤੋਂ ਬਚੇ ਆ ਬਾਈ ਸਾਰੇ। ਆ ਜਾਓ ਫਿਰ, ਵੇਖੋ ਧੁੱਪ ਤਾਂ ਨਜ਼ਾਰਾ, ਵਾਹ ਜੀ ਵਾਹ। ਉਹ ਟਰੈਕਟਰ ਮਗਰ ਹਲ ਆਪਣੇ ਪਾਏ ਖੜੇ ਆ, ਤੁਹਾਨੂੰ ਦੱਸਿਆ ਹੀ ਆ। ਤੇ ਹੁਣ ਆਪਾਂ ਬਸ ਸੁਹਾਗਾ ਚੱਕ ਕੇ ਲਿਆਉਣਾ ਗਵਾਂਢੀਆਂ ਘਰੋਂ ਤੇ ਸੁਹਾਗਾ ਪਾ ਕੇ ਬਾਪੂ ਨੂੰ ਤੋਰ ਦੇਣਾ ਖੇਤ ਨੂੰ। ਕੱਦੂ ਕਰਨ ਆਪਾਂ ਸ਼ਾਮ ਨੂੰ ਜਾਵਾਂਗੇ ਮਗਰ ਬਈਆਂ ਦੀ ਚਾਹ ਚੂ ਲੈ ਕੇ। ਬਈਏ ਛੱਬੀ ਆਈ ਆਪਣੇ ਕੋਲੇ, ਅੱਧੇ ਆਪਾਂ ਦੇ ਦੇ ਆ, ਕਿਉਂਕਿ ਇੰਨੇ ਫਿਰ ਭਾਈ ਕੱਦੂ ਨਹੀਂ ਦਿੱਤਾ ਜਾਂਦਾ ਇੰਨਿਆਂ ਨੂੰ ਤਾਂ। ਮੀਂਹ ਪਏ ਨਹੀਂ ਤੇ ਮੋਟਰਾਂ ਤਾਂ ਭਰਦੀਆਂ ਹੀ ਨਹੀਂ। ਮੁੰਡਾ ਆਪਣਾ ਸੁਹਾਗੀ ਚੱਕ ਲਿਆ, ਇਹਨੂੰ ਫਾਇਦਾ ਫਾਇਦਾ ਦੇਤਾ ਆਪਾਂ, ਇਹਨੂੰ ਇਹਨੂੰ ਪਬਜੀ ਵਾਲੇ ਗਰੁੱਪ 'ਚ ਐਡ ਕਰ ਲਿਆ।
ਐਡ ਕਰਤਾ ਪਬਜੀ। ਹਾਂ, ਹੁਣ ਹੁਣ ਤੁਹਾਨੂੰ ਵੀ ਬਹੁਤ ਬਹੁਤ।
ਠੀਕ ਹੈ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ ਸਮੂਹ ਪਰਿਵਾਰ ਨੂੰ।
ਹੁਣ ਪਬਜੀ ਖੇਡਿਆ ਕਰਾਂਗੇ ਰਾਤ ਨੂੰ।
ਬਿਲਕੁਲ ਜੀ, ਝੋਨਾ ਝਾਨਾ ਲਾ ਕੇ ਫਰੀ ਆ।
ਹਾਂ, ਵਿਹਲੇ।
ਚਲੋ
ਕਰੀ।
ਬਹੁਤ ਇੱਕ ਗਿਆ ਵੀ
ਇੱਥੇ ਹੁੰਦਾ ਤੇਰਾ ਨਾ, ਇੱਥੇ ਜੇ ਗਾਰਾ ਡਿੱਗਦਾ ਨਾ ਇੱਥੇ ਜੇ।
ਇਹਨਾਂ ਗਾਰਾ ਨਹੀਂ ਪੈਂਦਾ ਬੰਨੇ ਗਏ ਦਾ। ਪੈਂਡਲਾਂ ਨੂੰ ਬੰਨਤੇ ਆਪਾਂ ਲਿਫਾਫੇ ਨੇ ਨਾਲ ਗਾਰਾ ਨਹੀਂ ਪੈਂਦਾ। ਰੈਡੀ ਸਟੈਡੀ ਗੋ। ਚੱਲੇ ਆਪਾਂ ਖੇਤ ਨੂੰ। ਪਾਣੀ ਦੀਆਂ ਦੋ ਭਰ ਲਈਆਂ ਬੋਤਲਾਂ, ਤੁਹਾਨੂੰ ਪਤਾ ਵੀ ਗਰਮੀ ਪਾਣੀ ਅਤੀ ਜ਼ਰੂਰੀ ਹੈ। ਖੇਤ ਲਾਈਟ ਹੈ ਨਹੀਂ ਜੀ। ਚਲੋ ਖੇਤ ਜਾ ਕੇ ਮਿਲਦੇ ਹਾਂ ਤੁਹਾਨੂੰ ਫਿਰ। ਖੇਤ ਪਹੁੰਚ ਗਏ ਹਾਂ। ਬਾਪੂ ਜੀ ਮਾਰੀ ਜਾਂਦੇ ਕੱਦੂ। ਵੇਖੋ ਹੋਏ ਤੇ ਬੰਦੇ ਆਏ ਨਹੀਂ ਪਨੀਰੀ ਪੱਟਣ, ਕਦੋਂ ਆਉਂਦੇ ਆ। ਪਨੀਰੀ ਉਹ ਲੂਈ ਜੀ ਪਈ, ਪਤਾ ਪਤਾ ਨਹੀਂ ਗਰਮੀ ਜ਼ਿਆਦੇ ਆ ਇੱਕ ਪਾਸਿਓਂ। ਆਹ ਮਾਹੌਲ ਚਾਲ ਆ ਸਾਡੇ ਤਾਂ ਹਜੇ ਲੱਗਿਆ ਨਹੀਂ ਆਸੇ ਪਾਸੇ ਕੋਈ ਵੀ ਘਰ, ਇੱਦਾਂ ਹੀ ਆ। ਉਹ ਇੱਕ ਘਰ ਨੇ ਲਾਇਆ ਜਾਂ ਆਪਾਂ ਲਾਉਣ ਲੱਗਣਾ ਕੱਲ੍ਹ ਨੂੰ। ਸਾਡੇ ਤਾਂ ਤਕਰੀਬਨ ਵੀਹ ਤਰੀਕ ਹੋ ਹੀ ਜਾਂਦੀ ਹਰ ਵਾਰੀ। ਪਿਛਲੀ ਵਾਰ ਹੀ ਤੇਈ ਤਰੀਕ ਨੂੰ ਲਾਇਆ ਸੀ, ਐਤਕੀ ਅਠਾਰਾਂ ਉੱਨੀ ਹੋ ਜਾਣੀ ਆ। ਮੈਂ ਮਾੜਾ ਜਿਹਾ ਘਰੇ ਕੰਮ ਗਿਆ ਸੀ ਪੰਦਰਾਂ ਕੁ ਮਿੰਟ। ਲਓ ਜੀ, ਟੀਮ ਵੀ ਪਹੁੰਚ ਚੁੱਕੀ ਆ ਆਪਣੀ, ਕਾਗਜ਼ ਪੱਤਰ ਇਕੱਠੇ ਕਰਕੇ ਪਹੁੰਚ ਚੁੱਕੀ ਆ ਟੀਮ ਇੰਡੀਆ। ਆਜੋ ਆਜੋ, ਰੋੜੇ ਨਾ ਭੰਨੀ ਜਾਓ। ਲਓ ਜੀ, ਬੰਦੇ ਪਹੁੰਚ ਚੁੱਕੇ ਆਪਣੇ। ਆਪਣਾ ਪਿੰਡ ਆਇਆ ਰਾਸ ਆ ਗਿਆ। ਬੰਦੇ ਪਹੁੰਚ ਚੁੱਕੇ ਆ, ਪਨੀਰੀ ਪੱਟੀ ਜਾਂਦੇ ਆ। ਬਾਪੂ ਕੱਦੂ ਕਰੀ ਜਾਂਦਾ।
ਹੁਣ ਆਪਾਂ ਜਿਹੜੇ ਦੋ ਦੋ ਚਾਰ ਦਿਨ ਘਰੇ ਹੈਗੇ ਆ, ਉਹਨੇ ਦਿਨਾਂ 'ਚ ਆਪਣਾ ਝੋਨਾ ਲੱਗ ਜੂਗਾ ਤੇ ਕੰਮ ਸਾਰੇ ਸੈੱਟ ਹੋ ਜਾਣੇ ਆ। ਹਾਂਜੀ, ਐਤਕੀ ਪਨੀਰੀਆਂ ਦੇ ਹਾਲ ਬਹੁਤ ਮਾੜੇ, ਗਰਮੀ ਨਾਲ ਇੱਧਰ ਵੇਖੋ ਮੱਚੀ ਪਈ ਆ। ਚਲੋ ਜੋ ਮਹਾਰਾਜ ਦੇ ਰੰਗ ਆ ਭਾਈ। ਹਰ ਵਾਰੀ ਆਪਾਂ ਇਹੀ ਗੱਲ ਕਹਿੰਦੇ ਪੰਜਾਬੀ, ਐਤਕੀ ਗਰਮੀ ਬਹੁਤ ਪਈ ਆ। ਹਰ ਵਾਰੀ ਗਰਮੀ ਵੱਧਦੀ ਜਾਂਦੀ ਆ। ਦਰਖਤ ਆਪਾਂ ਲਾਉਂਦੇ ਨਹੀਂ ਆ, ਏਸੀ ਹਰ ਸਾਲ ਆਪਾਂ ਨਵਾਂ ਲਵਾ ਲਈਦਾ। ਹਾਲ ਆਪਣੇ ਦਿਨ ਬ ਦਿਨ ਮਾੜੇ ਹੁੰਦੇ ਜਾਂਦੇ ਆ। ਕੁਦਰਤ ਬਾਰੇ ਸੋਚੀਏ, ਦਰਖਤ ਜ਼ਿਆਦਾ ਨਹੀਂ, ਹਰ ਇੱਕ ਬੰਦਾ ਜ਼ਿਆਦਾ ਨਹੀਂ ਤਾਂ ਇੱਕ ਦੋ ਦਰਖਤ ਤਾਂ ਲਾਵੇ ਯਾਰ ਇੱਕ ਬੰਦਾ, ਹਨਾ। ਆਹ ਵੇਖੋ ਹਰਿਆਲੀ ਆ ਸਾਹਮਣੇ ਹਨਾ, ਕਿੱਡੀ ਸੋਹਣੀ ਲੱਗਦੀ ਕੈਮਰੇ 'ਚ। ਸਾਡੇ ਤਾਂ ਨਹਿਰਾਂ ਦੇ ਬਹੁਤ ਦਰਖਤ ਲੱਗੇ ਆ। ਲਓ ਜੀ, ਮਸ਼ੀਨਾਂ ਪਨੀਰੀ ਪੱਟੀ ਤੁਰ ਆਉਂਦੀਆਂ, ਕਾਫੀ ਪੱਟਦੀ ਇਹਨਾਂ ਨੇ। ਇਹਨਾਂ ਨੇ ਅੱਜ ਦੀ ਅੱਜ ਪਨੀਰੀ ਕੱਲ੍ਹ ਲਈ ਪੱਟ ਜਾਣੀ ਆ, ਸੁਬਾਹ ਕੇ ਪੰਜ ਵਜੇ ਲੱਗ ਜਾਣਾ ਮੁੜ ਕੇ ਇਹਨਾਂ ਨੇ। ਆ ਜਿਹੜਾ ਆਪਾਂ ਕੱਦੂ ਕਰਨਾ ਗਿੱਲਾ ਪਿਆ, ਕੱਦੂ ਕਰਨਾ ਇਹਨਾਂ ਸਾਰਾ ਲਾ ਜਾਣਾ ਕੱਲ੍ਹ। ਇਹ ਮਸ਼ੀਨਾਂ ਹੀ ਆ ਬਸ। ਬਾਪੂ ਦੂਰ ਲਾਉਣ ਲੱਗ ਗਿਆ ਬਈ ਸੁਹਾਗੇ ਨਾਲ। ਚਲੋ ਵਧੀਆ, ਨਹੀਂ ਤਾਂ ਸੁਬਾਹ ਉੱਠ ਕੇ ਮਾਰਨਾ ਪੈਣਾ ਸਾਰਾ। ਹੁਣ ਸੁਬਾਹ ਹੀ ਟੈਨਸ਼ਨ ਹੈ ਨਹੀਂ। ਰਿਆਨਦੀਪਾ ਵੀ ਆ ਗਿਆ ਜੀ ਪਾਣੀ ਲੈ ਕੇ ਸਾਡੇ ਲਈ। ਹਾਂ ਰਿਆਨਦੀਪ ਸਿੰਘ ਜੀ ਆ ਗਏ ਹੋ ਖੇਤ? ਕਿਵੇਂ ਲੱਗ ਰਿਹਾ ਆ ਕੇ ਫਿਰ ਖੇਤ? ਪਾਣੀ ਤੋਂ ਡਰੀ ਜਾਂਦਾ, ਪਾਣੀ ਤੋਂ ਡਰੀ ਜਾਂਦੀ ਆ ਸਾਡੀ ਖੰਡ ਖਿਚੜੀ। ਚੱਲ ਖੇਡ ਲੈ ਇੱਥੇ ਮਿੱਟੀ ਦਸ ਮਿੰਟ। ਗੋਰਾ ਆ ਗਿਆ ਘਰੇ ਰਹਿ ਰਹਿ ਕੇ ਛੁੱਟੀਆਂ 'ਚ। ਖੇਡ ਲੈ ਖੇਡ ਲੈ ਇੱਥੇ, ਤੇ ਘਰੇ ਜਾ ਕੇ ਨਹਾ ਲਈ, ਕੋਈ ਨਹੀਂ ਖੇਡ ਲੈ।
ਤੇ ਉੱਤੇ ਫੋਨ ਹੱਥ ਦਾ ਨਹੀਂ।
ਪਾ ਦੇ ਪਾ ਦੇ, ਮੈਂ ਤਾਂ ਨਹਾਉਣਾ ਹੀ ਆ। ਹੱਥ ਜੈ ਨਹੀਂ। ਖੇਡ ਲੈ ਖੇਡ ਲੈ।
ਉਹ ਥੱਤੀਆਂ ਮੈਂ ਹੱਥ।
ਚੰਗਾ। ਲਓ ਜੀ, ਆਹ ਕੱਦੂ ਦੇ ਇੱਕ ਦੋ ਗੇੜੇ ਰਹਿ ਗਏ ਆ ਤੇ ਅੱਜ ਦਾ ਦਿਨ ਇਹ ਸਮਾਪਤ ਆ। ਤੇ ਫਿਰ ਹੁਣ ਕੱਲ੍ਹ ਨੂੰ ਆਵਾਂਗੇ। ਮਸ਼ੀਨਾਂ ਲੱਗੀਆਂ ਹੋਈਆਂ ਜੀ।